ਸਿਹਤ ਵਿਭਾਗ ਦੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਨਹੀਂ ਮਿਲੀ ਤਨਖਾਹ ਤਾਂ ਉਹਨਾਂ ਵੱਲੋਂ ਧਰਨਾ ਦੇ ਕੇ ਕੀਤਾ ਰੋਸ ਪ੍ਰਦਰਸ਼ਨ ਅਤੇ ਸਮੇਂ ਸਿਰ ਤਨਖਾਹ ਦੀ ਕੀਤੀ ਮੰਗ। ਮਾਮਲਾ ਬਠਿੰਡਾ ਦੇ ਸਿਵਲ ਹਸਪਤਾਲ ਦਾ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹ ਸਮੇਂ ਸਿਰ ਨਹੀਂ ਮਿਲ ਰਹੀ ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਸਿਵਲ ਸਰਜਨ ਦੀ ਨਾਲ ਇੱਕ ਮੀਟਿੰਗ ਵੀ ਕੀਤੀ ਗਈ। ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਸਮੇਂ ਸਿਰ ਤਨਖਾਹ ਦਿੱਤੀ ਜਾਵੇ ਅਤੇ ਨਾਲ ਇੱਕ ਨਵੀਂ ਕੰਪਨੀ ਆਈ ਉਹਨਾਂ ਵੱਲੋਂ ਉਹਨਾਂ ਦੇ ਖਾਤੇ ਦੇ ਵਿੱਚੋਂ ਜੋ ਉਹਨੇ ਤਨਖਾਹ ਦੇ ਵਿੱਚੋਂ 1500 ਰੁਪਏ ਕੱਟ ਲਿਆ ਗਿਆ ਉਸ ਨੂੰ ਵੀ ਜਿਹੜਾ ਹੈ ਉਹ ਵਾਪਸ ਕੀਤਾ ਜਾਵੇ ਅਤੇ ਨਾਲ ਨਾਲ ਸਮੇਂ ਸਿਰ ਤਨਖਾਹ ਦੀ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਬਠਿੰਡਾ ਦੇ ਸਿਵਲ ਸਰਜਨ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਆ ਉਸ ਨੂੰ ਸੁਣਾਉਣੀ ਹੈ ਕੀ ਹੈ ਪੂਰਾ ਮਾਮਲਾ ਇਸ ਮਾਮਲੇ ਨੂੰ ਲੈ ਕੇ ਮੁਤਾਬਕ ਜੰਦਾਬਾਦ ਮੁਤਾਬਕ ਲਾਜਵੇ ਇੱਕਤਾ ਜਿੰਦਾਬਾਦ ਹਾਂ ਜੀ ਵੀਰਪਾਲ ਕੌਰ ਮੈਂ ਆਊਟਸੋਰਸਸਿਸ ਦੇ ਵਿੱਚ ਆਪਣਾ ਕੈਸ਼ੀਅਰ ਹਾਂ ਮਤਲਬ ਸਾਡਾ ਪਿਛਲੇ ਕਾਫੀ ਟਾਈਮ ਤੋਂ ਬੜਾ ਹੀ ਬੁਰਾ ਹਾਲ ਚੱਲ ਰਿਹਾ ਹੈ ਪਹਿਲਾਂ ਸਾਡੀ ਕੰਪਨੀ ਸੀ ਇਨੋਵਿਜਨ ਇਨੋਵਿਜਨ ਦੇ ਵਿੱਚ ਅਸੀਂ ਕੰਮ ਕਰ ਰਹੇ ਸੀ ਸਾਡੀ ਤਨਖਾਹ ਜਿਹੜੀ ਸੀ ਉਹ ਮਤਲਬ 5 ਤਰੀਕ ਨੂੰ 4 ਨੂੰ ਆ ਜਾਂਦੀ ਸੀ ਬਟ ਜਦੋਂ ਦੀ ਸਾਡੀ ਕੰਪਨੀ ਚੇਂਜ ਹੋ ਕੇ ਗ੍ਰੇਟੈਸਟ ਦੇ ਵਿੱਚ ਅਸੀਂ ਆਏ ਹਾਂ ਸਾਡੀ 3 ਮਹੀਨੇ 2 ਮਹੀਨੇ ਹੋ ਗਏ ਸਾਡੀ ਪੇ ਨਹੀਂ ਆਈ ਤਾਂ ਸਾਨੂੰ ਹਰ ਦਿਨ ਲਾਰਾ ਲਾਇਆ ਜਾਂਦਾ ਵੀ ਤੁਹਾਡੀ ਕੱਲ ਆਊਗੀ ਕੱਲ ਆਊਗੀ ਪੇ ਸਾਨੂੰ 2 ਮਹੀਨੇ ਹੋ ਗਿਆ ਸਾਡੀ ਪਹਿਲੀ ਤਨਖਾਹ ਸਾਡੀ 10000 12000 ਆਇਆ ਸੀ ਉਹਦੇ ਵਿੱਚ ਆਪਦਾ ਗੁਜ਼ਾਰਾ ਕਰ ਰਹੇ ਹਾਂ ਪਰ ਉਹ ਵੀ 2 ਮਹੀਨਾ ਤੋਂ ਨਹੀਂ ਆ ਰਹੀ ਸਾਡੇ ਜਵਾਗ ਭੁੱਖੇ ਮਰ ਰਹੇ ਆ ਹਨਾ ਅਸੀਂ ਰਾਸ਼ਨ ਤੋਂ ਬੈਠੇ ਆ ਸਾਡਾ ਇੰਨਾ ਕੁ ਮਾੜਾ ਹਾਲ ਹੈ ਕਿ ਮਤਲਬ ਇੱਕ ਦਿਹਾੜੀਦਾਰ ਬੰਦੇ ਦਾ ਵੀ ਜਿਵੇਂ ਆਪਾਂ ਉਹ ਵੀ 200 ਰੁਪਏ ਸ਼ਾਮ ਨੂੰ ਕਮਾ ਕੇ ਘਰੇ ਲੈ ਜਾਂਦਾ ਪਰ ਸਾਡਾ ਹਾਲ ਉਸ ਤੋਂ ਵੀ ਮਾੜਾ ਹੈ ਅਸੀਂ ਇੱਥੇ ਕੰਮ ਕਰਦੇ ਹਾਂ ਸ਼ਿਫਟਾਂ ਲਾਉਣੇ ਆ ਸਾਡੀ 12 ਘੰਟਿਆਂ ਦੀ ਨਾਈਟ ਹੁੰਦੀ ਹੈ 6-6 ਘੰਟਿਆਂ ਦੀ ਅਸੀਂ ਮਾਰਨਿੰਗ ਈ ਜਿਹਦੇ ਤੋਂ ਅਸੀਂ ਬਹੁਤ ਦੁਖੀ ਆ ਅੱਜ ਅਸੀਂ ਧਰਨਾ ਲਾਇਆ ਦੁਖੀ ਹੋ ਕੇ ਕਿਉਂਕਿ ਸਾਨੂੰ ਬਹੁਤ ਦੁੱਖ ਹੈ ਇਸਦਾ ਵੀ ਸਾਡੇ ਜਵਾਨ ਭੁੱਖੇ ਮਰ ਰਹੇ ਐ ਇਸੀ ਤਾਂ ਕਿਸੇ ਮੁੱਦੇ ਲੈ ਕੇ ਤੁਸੀਂ ਸਾਹਮਣੇ ਬੈਠੇ ਹੋ ਮੇਰਾ ਨਾਮ ਜਗਿੰਦਰ ਸਿੰਘ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਬਠਿੰਡਾ ਸਾਡਾ ਮੁੱਦਾ ਹੈਗਾ ਤਨਖਾਹਾਂ ਨਾ ਆਉਣ ਦੇ ਸਬੰਧ ਵਿੱਚ ਜਿਹੜੀਆਂ ਪਿਛਲੇ 2 ਮਹੀਨਿਆਂ ਤੋਂ ਪੈਂਡਿੰਗ ਪਈਆਂ ਸੀ ਉਹ ਤਨਖਾਹਾਂ ਹਜੇ ਤੱਕ ਕਿੰਨ ਵੱਲੋਂ ਜਾਰੀ ਨਹੀਂ ਕੀਤੀਆਂ ਗਈਆਂ ਜਿਸ ਦੇ ਬਾਬਤ ਅਸੀਂ ਧਰਨਾ ਲਾਇਆ ਗਿਆ 1500 ਰੁਪਏ ਕਟਿਆ ਜਿਹੜਾ ਉਸ ਦੇ ਬਾਬਤ ਅਸੀਂ ਲਿਖ ਕੇ ਦਿੱਤਾ ਹੋਇਆ ਸੀ ਸਾਡੇ ਇਨਸਾਨ ਸਾਹਿਬ ਨੂੰ ਵੀ ਇਹਨੂੰ ਜਲਦੀ ਜਲਦੀ ਵਾਪਸ ਕਰਾਇਆ ਜਾਵੇ ਕਿਉਂਕਿ ਆਊਟਸੋਰਸ ਮਜ਼ਦਮੇ ਕਹਿੋ ਜਾਂ ਮਜ਼ਦਮਾਂ ਪਹਿਲਾਂ ਹੀ ਉਹ ਕੱਚਾ ਉਸ ਤੋਂ ਨੂੰ ਦਬਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਉਤੋਂ ਤਰਖਾਹਾਂ ਨਾ ਜਾਰੀ ਕਰਨੀਆਂ 1500 ਰੁਪਏ ਧੱਕੇ ਨਾਲ ਕੱਟ ਲੈਣਾ ਇਸ ਚੀਜ਼ ਦਾ ਹੀ ਸਖਤ ਵਿਰੋਧ ਕਰਦੇ ਆ ਅਸੀਂ ਮੰਗ ਕਰਦੇ ਆ ਵੀ ਸਾਡੀਆਂ ਤਰਖਾਹਾਂ ਟਾਈਮ ਤੇ ਜਾਰੀ ਹੋਣ ਸਾਨੂੰ ਕੰਪਨੀਆਂ ਜੋ ਜਿਹੜੇ ਲੁੱਟ ਦੇ ਨਾਮ ਤੇ ਆਈਆਂ ਹੋਈਆਂ ਨੇ ਉਹਨਾਂ ਚੋਂ ਕੱਢ ਕੇ ਸਾਨੂੰ ਉਪਾਗ ਅੰਦਰ ਲਿਆ ਜਾਵੇ ਸਾਨੂੰ ਰੈਗੂਲਰ ਕੀਤਾ ਜਾਵੇ ਇਹ ਸਾਡੀਆਂ ਮੰਗਾਂ ਨੇ ਸਭ ਤੋਂ ਜ਼ਰੂਰੀ ਮੰਗ ਜਿਹੜੀ ਮੋਢਲੀ ਚੀਜ਼ ਆ ਜਿਹੜੀ ਤਨਖਾਹ ਉਸ ਦੇ ਬਾਬਤ ਅਸੀਂ ਇਹ ਧਰਨਾ ਲਾਇਆ ਹੋਇਆ ਸਿਵਲ ਸਰਜਨ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਪੰਜ ਤਰੀਕ ਤicker ਤੁਹਾਡੀਆਂ ਤਨਖਾਹਾਂ ਜਾਰੀ ਕਰ ਦਿੱਤੀਆਂ ਜਾਣਗੀਆਂ ਜੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਸਾਡਾ ਇਹ ਧਰਨਾ ਜਿਹੜਾ ਦਰਿਆ ਇੱਕ ਕੰਟੀਨਿਊ ਚੱਲਿਆ ਕਰਨ ਨੂੰ ਸਰ ਜੀ ਨਾਮ ਹੈ ਤੁਹਾਡਾ ਕਿਹੜੀ ਜੱਥੇਬੰਦੀ ਦਾ ਕੀ ਮਾਮਲਾ ਪੁੱਛਦਾ ਜਾਊਗਾ ਮੇਰਾ ਨਾਮ ਗੁਰਜਿੰਦਰ ਸਿੰਘ ਗੌਲਕੀ ਆਊਟਸੋਰਸ ਸਿਹਤ ਵਿਭਾਗ ਮੁਲਾਜ਼ਮ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਆ ਜੀ ਅੱਜ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਅੱਗੇ ਅਸੀਂ ਖੜੇ ਆਂ ਸਾਡੇ ਜਿਹੜੇ ਜ਼ਿਲ੍ਹਾ ਬਠਿੰਡਾ ਦੇ ਆਊਟਸੋਰਸ ਮੁਲਾਜ਼ਮ ਐ ਸਿਹਤ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਪਿਛਲੇ ਮਹੀਨਿਆਂ ਤੋਂ ਇਹਨਾਂ ਦੀਆਂ ਤਨਖਾਹਾਂ ਨਹੀਂ ਜਾਰੀ ਕੀਤੀਆਂ ਗਈਆਂ। ਕਦੇ ਇੱਕ ਇੱਕ ਮੁਲਾਜ਼ਮ ਦੀ ਪਾਤੀ ਕਦੇ ਦੋ ਦੀ ਪਾਤੀ ਤੇ ਆ ਦੋ 300 ਮੁਲਾਜ਼ਮਾ ਜਿਹੜਾ ਸਾਡਾ ਐ ਇਹ ਤਨਖਾਹਾਂ ਤੋਂ ਹਜੇ ਤੱਕ ਵੀ ਬੰਝਾਗਾ। ਕਦੇ ਅਕਤੂਬਰ ਦੀ ਪਾਤੀ ਕਰ ਸਤੰਬਰ ਦੀ ਪਾਤੀ ਨਵੰਬਰ ਦੀ ਨਹੀਂ ਪਾਈ। ਫਿਰ ਇਹਨਾਂ ਨੇ ਸਾਡੀਆਂ ਜਿਹੜੀਆਂ ਤਨਖਾਹਾਂ ਨੇ ਅਕਤੂਬਰ ਦੀ ਤਨਖਾਹ ਗਈ। ਉਹਦੇ ਵਿੱਚੋਂ ਸਾਡੀ ਇੱਕ ਕੰਪਨੀ ਆਈ ਐ ਨਵੀਆਂ 1 ਅਕਤੂਬਰ ਤੋਂ। ਉਹ ਕੰਪਨੀ ਨੇ 1500 ਰੁਪਿਆ ਦਾ ਜਿਹੜਾ ਉਹ ਰਜਿਸਟ੍ਰੇਸ਼ਨ ਦੇ ਰੂਪ ਚ ਧੱਕੇ ਸਾਹੀ ਨਾਲ ਸਾਡੀਆਂ ਤਨਖਾਹਾਂ ਚੋਂ ਕੱਟਿਆ ਜਿਹਦੇ ਵਿਰੋਧ ਵਜੋਂ ਅੱਜ ਸਾਡਾ ਇਹ ਇਕੱਠ ਹੈ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਜਿਹੜੀ 1500 ਰੁਪਿਆ ਕੱਟਿਆ ਉਹਨੂੰ ਵਾਪਸ ਕਰਾਉਣ ਦੀ ਮੰਗ ਤੇ ਜਿਹੜੇ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਉਹ ਜਾਰੀ ਕਰਨ ਦੀ ਮੰਗ ਤੇ ਹਰੇਕ ਮਹੀਨੇ ਅਸੀਂ ਸਿਵਲ ਸਰਪੰਚ ਸਾਹਿਬ ਨੂੰ ਮਿਲ ਕੇ ਆਏ ਆਂ ਹਰੇਕ ਮਹੀਨੇ ਦੀ 5 ਤਰੀਕ ਤੱਕ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਤਨਖਾਹਾਂ ਜਿਹੜੀਆਂ ਉਹ ਜਾਰੀ ਹੋਣੀਆਂ ਚਾਹੀਦੀਆਂ ਨੇ ਤੇ ਨਹੀਂ ਇਸੇ ਤਰੀਕਾਂ ਤੇ ਅਸੀਂ ਹਰੇਕ ਮਹੀਨੇ ਮਿਲਿਆ ਕਰਾਂਗੇ ਸਿਵਲ ਸਰਪੰਚ ਸਾਹਿਬ ਤੁਹਾਡੀ ਤਨਖਾਹ ਹਰੇਕ 5 ਤਰੀਕ ਮਹੀਨੇ ਦੀ ਹਰੇਕ 5 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਤਨਖਾਹ ਜਾਰੀ ਕਰ ਦਿਆ ਕਰਾਂਗੇ ਜਿਹੜਾ 1500 ਦਾ ਮਸਲਾ ਹੈਗਾ ਉਹ 1500 ਰੁਪਿਆ ਅਸੀਂ ਪੀਐਸਆਈ ਡਾਇਰੈਕਟਰ ਪੀਐਚਐਸਸੀ ਡਾਇਰੈਕਟਰ ਦੇ ਨਾਲ ਚੰਡੀਗੜ੍ਹ ਗੱਲ ਕਰਕੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕੰਪਨੀ ਤੋਂ ਤੁਹਾਨੂੰ ਵਾਪਸ ਦਵਾਇਆ ਜਾਵੇ ਜੀ ਸਿਵਲ ਹਸਪਤਾਲ ਦੇ